ਜਦੋਂ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਆਏ ਤਾਂ ਉਹਨਾਂ ਦਾ ਪ੍ਰਤਾਪ ਬਹੁਤ ਵੱਧ ਗਿਆ। ਅੱਠਵੇਂ ਪਾਤਸ਼ਾਹ ਬੰਗਲਾ ਸਾਹਿਬ ਗਏ। ਰਾਜਾ ਜੈ ਸਿੰਘ ਦੇ ਘਰ ਉਹਦੀਆਂ ਰਾਣੀਆਂ ਨੇ ਸਵਾਗਤ ਕਰਨਾ ਸੀ। ਉੱਥੇ ਵੱਡੀ ਰਾਣੀ ਗੋਲੀ ਬਣ ਕੇ ਬੈਠ ਗਈ। ਛੋਟੀਆਂ ਰਾਣੀਆਂ ਬੜੇ ਸੋਹਣੇ ਕੱਪੜੇ ਪਾ ਕੇ ਬੈਠ ਗਈਆਂ। ਵੱਡੀ ਰਾਣੀ ਨੇ ਫੁਰਨਾ ਕੀਤਾ ਕਿ ਜੇ ਅੰਤਰਜਾਮੀ ਹੋਣਗੇ ਤਾਂ ਮੇਰੀ ਗੋਦ ਵਿੱਚ ਆ ਕੇ ਬੈਠ ਜਾਣਗੇ। ਬਾਲਾ ਪ੍ਰੀਤਮ ਆਪਣੇ ਹੱਥ ਵਿੱਚ ਛੜੀ ਰੱਖਦੇ ਸਨ। ਉਹ ਆਪਣੀ ਛੜੀ ਰਾਣੀਆਂ ਦੇ ਸਿਰ ਤੇ ਰੱਖਣ ਲੱਗੇ ਤੇ ਕਿਹਾ, ਇਹ ਰਾਣੀ ਨਹੀਂ, ਫਿਰ ਦੂਜੀ, ਫਿਰ ਤੀਜੀ। ਤੇ ਜਦੋਂ ਉਹਨਾਂ ਨੇ ਆਪਣੀ ਛੜੀ ਵੱਡੀ ਰਾਣੀ ਤੇ ਰੱਖੀ ਜਿਹੜੀ ਗੋਲੀ ਬਣੀ ਹੋਈ ਸੀ, ਤਾਂ ਉਹਨਾਂ ਨੇ ਕਿਹਾ, ਇਹ ਪਟਰਾਣੀ, ਤੇ ਉਹਦੀ ਗੋਦੀ ਵਿੱਚ ਜਾ ਬੈਠੀ। ਤਾਂ ਵੱਡੀ ਰਾਣੀ ਉਹਨਾਂ ਦੇ ਚਰਨਾਂ ਵਿੱਚ ਢਹਿ ਪਈ। ਉਹਨਾਂ ਨੇ ਸ਼ਹਿਰ ਵਿੱਚ ਬੇਅੰਤ ਕਲਾ ਵਰਤਾਈਆਂ, ਲੋਕਾਂ ਦੇ ਦੁੱਖ ਦੂਰ ਕੀਤੇ ਤੇ ਰੋਗੀ ਤੇ ਬਿਮਾਰੀਆਂ ਨੂੰ ਠੀਕ ਕੀਤਾ। ਸ਼੍ਰੀ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਸਾਰੀ ਦੁਨੀਆ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈਣ ਲੱਗ ਪਈ। ਬਾਬਾ ਰਾਮ ਰਾਏ ਜੀ ਨੇ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਸਰਾਪ ਦਿੱਤਾ, ਉਹ ਚੇਚਕ ਦੇ ਨਾਲ ਇਸ ਦੁਨੀਆ ਤੋਂ ਚਲੇ ਜਾਣਗੇ। ਇਹ ਸੁਣ ਕੇ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ, ਮਹਾਰਾਜ ਜੀ, ਤੁਹਾਡੇ ਵੱਡੇ ਭਰਾ ਇੰਨੇ ਜ਼ਿਆਦਾ ਖਫਾ ਹੋ ਗਏ, ਉਹਨਾਂ ਨੇ ਆਪ ਜੀ ਨੂੰ ਐਦਾਂ ਜਾਣ ਦਾ ਬਚਨ ਕਰ ਦਿੱਤਾ ਏ। ਮਹਾਰਾਜ ਜੀ, ਤੁਸੀਂ ਉਹਨਾਂ ਦਾ ਬਚਨ ਬਦਲ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਜੇ ਭਰਾ ਜੀ ਦਾ ਬਚਨ ਹੁੰਦਾ ਤਾਂ ਅਸੀਂ ਖਾਲੀ ਕਰ ਵੀ ਦਿੰਦੇ, ਪਰ ਇਹ ਬਚਨ ਸਾਡੇ ਪਿਤਾ ਜੀ ਦਾ ਹੈ। ਸਾਡੇ ਪਿਤਾ ਨੇ ਰਾਮ ਰਾਏ ਜੀ ਨੂੰ ਕਿਹਾ ਸੀ ਕਿ ਜੋ ਤੂੰ ਕਹੇਗਾ ਉਹ ਪੂਰਾ ਹੋਵੇਗਾ। ਇਸ ਲਈ ਸਾਡਾ ਭਰਾ ਨਹੀਂ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਲਾ ਵਰਤ ਰਹੀ ਹੈ। ਅਸੀਂ ਉਹਨਾਂ ਦੇ ਬਚਨ ਨੂੰ ਸਿਰ ਮੱਥੇ ਲੈ ਕੇ ਜੋਤੀ ਜੋਤ ਸਮਾਣਾ ਹੈ। ਸਿੱਖਾਂ ਦੇ ਬਹੁਤ ਕਹਿਣ ਤੇ ਸਤਿਗੁਰਾਂ ਨੇ ਕਿਹਾ ਕਿ ਬਾਬਾ ਰਾਮ ਰਾਏ ਜੀ ਈਰਖਾ ਵਿੱਚ ਸੜਦੇ ਨੇ, ਉਹ ਜਿੰਦਾ ਸੜਨਗੇ। ਤੇ ਦੂਜਾ ਬਚਨ ਉਹਨਾਂ ਨੇ ਕੀਤਾ ਕਿ ਜਿਹੜਾ ਪਰਿਵਾਰ ਦੀ ਗੱਦੀ ਦਾ ਲਾਲਚ ਕਰਦੇ ਨੇ ਉਹ ਸੰਸਾਰ ਤੋਂ ਐਦਾਂ ਹੀ ਜਾਣਗੇ, ਉਹਨਾਂ ਦੇ ਬੱਚੇ ਨਹੀਂ ਹੋਣਗੇ। ਬਾਬਾ ਰਾਮ ਰਾਏ ਜੀ ਦੇ 4 ਵਿਆਹ ਹੋਏ, ਪਰ ਉਹਨਾਂ ਦੇ ਘਰ ਔਲਾਦ ਨਹੀਂ ਹੋਈ। ਬਾਬਾ ਰਾਮ ਰਾਏ ਜੀ ਕਲਗੀਧਰ ਪਾਤਸ਼ਾਹ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਨੇ। ਉਹਨਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਪ੍ਰੇਮ ਪੈਦਾ ਹੋ ਗਿਆ। ਬਾਬਾ ਰਾਮ ਰਾਏ ਜੀ ਨੂੰ ਆਪਣੇ ਭੁੱਲਾਂ ਦਾ ਅਹਿਸਾਸ ਹੋ ਚੁੱਕਾ ਸੀ। ਉਹ ਕਲਗੀਧਰ ਪਾਤਸ਼ਾਹ ਜੀ ਕੋਲ ਬੈਠੇ ਬਹੁਤ ਪ੍ਰਸੰਨਚਿੱਤ ਬੈਠੇ ਨੇ। ਬਾਬਾ ਰਾਮ ਰਾਏ ਜੀ ਦੇ ਨਾਲ ਭਾਈ ਬਹਿਲੋ ਜੀ ਦੇ ਅੰਸ ਬੰਸ ਵਿੱਚੋਂ ਭਾਈ ਗੁਰਦਾਸ ਜੀ ਤੇ ਭਾਈ ਤਾਰਾ ਚੰਦ ਜੀ ਉਹ ਉਹਨਾਂ ਦੇ ਨਾਲ ਹੀ ਹਨ। ਉਹਨਾਂ ਨਾਲ ਇੱਕ ਦੋ ਹੋਰ ਨਿਕਟਵਰਤੀ ਵੀ ਸਨ। ਗੁਰੂ ਸਾਹਿਬ ਜੀ ਨਾਲ 8 ਯੋਧੇ ਸਨ ਤੇ ਬਾਬਾ ਰਾਮ ਰਾਏ ਜੀ ਨਾਲ 4-5 ਯੋਧੇ ਸਨ।